नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
बठिंडा में कुछ नौजवानों ने दो नाबालिग बच्चे की जबरदस्त की पिटाई, बच्चों पर नशा करने के आरोप, पिटाई का वीडियो वायरल। बठिंडा के कोटे अमरपुरा के पास योगानंद रोड पर लोग करते हैं शरेआम नशा, जिसका एक कथित वीडियो आया सामने, जिसमें तीन चार नौजवान हाथों में डंडा उठा दो नाबालिग लड़कों की पिटाई कर रहे हैं। उनका आरोप है कि यहाँ काफ़ी लोग नशा करते हैं, जिसके चलते इन दोनों लड़की की पिटाई भी की जा रही थी। यह जो तस्वीर आप देख रहे हैं, यह कोटे अमरपुरा के पास योगानंद रोड पर खुले में तीन चार नौजवान दो नाबालिग बच्चों की जबरदस्त पिटाई कर रहे हैं, जिनका एक वीडियो भी सामने आया है। इन लोगों के हाथों में एक डंडा भी नजर आ रहा है और इन बच्चों को खूब गालियां भी दी जा रही हैं। इन बच्चों पर आरोप है यहाँ जहां पर बैठकर नशा करते थे, जबकि इनका तीसरा एक साथी यहां से फरार हो गया है। अगर वाकई है इस वीडियो में सच्चाई है तो यह बच्चे नशा करते हैं, तो इन नौजवानों को उनकी पिटाई करने का हक किसने दे दिया? क्यों इन लोगों ने कानून को अपने हाथ में लिया है? ऊपर से यह बच्चे नाबालिग भी नजर आ रहे हैं। इस खबर की गंभीरता को देखते हुए बठिंडा पुलिस के डीएसपी सिटी 2 ने बताया कि हमें अभी इस मामले का पता चला है, हम इस मामले की जांच कर रहे हैं और इस वीडियो की सच्चाई के बारे में पता भी लगाया जा रहा है, लेकिन किसी भी बच्चे की पिटाई करने वाले को कानून अपने हाथ में नहीं लेने दिया जाएगा।
ਸਰ, ਇੱਕ ਵੀਡੀਓ ਸਾਹਮਣੇ ਆਈ ਜਿਸ ਦੇ ਵਿੱਚ ਬੱਚਿਆਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਐਲੀਗੇਸ਼ਨ ਇਹ ਨੇ ਕਿ ਬੱਚੇ ਡਰੱਗਸ ਲੈਂਦੇ ਸੀਗੇ। ਕੀ ਹੁਣ ਤੱਕ ਰਿਪੋਰਟ ਆ ਤੁਹਾਡੇ ਕੋਲੇ ਔਰ ਜਾਂਚ ਕਰ ਰਹੇ ਹੋ ਵੀਡੀਓ ਦੀ, ਕੀ ਹੋਇਆ ਜੀ?
ਸਾਡੇ ਇੱਕ ਸਾਹਮਣੇ ਇੱਕ ਵੀਡੀਓ ਆਈ ਹੈ ਜੀ। ਇੱਕ ਉਹਦੇ ਵੀਡੀਓ ਦੇ ਵਿੱਚ ਨਾ ਇੱਕ ਕੁਛ ਤਿੰਨ ਚਾਰ ਮੁੰਡੇ ਹੈਗੇ ਜੋ ਦੋ ਮੁੰਡਿਆਂ ਨੂੰ ਕੁੱਟ ਰਹੇ ਨੇ ਤੇ ਕੋਈ ਨਸ਼ਾ ਸੰਬੰਧੀ ਐਲੀਗੇਸ਼ਨ ਲਾ ਰਹੇ ਨੇ, ਤੇ ਅਸੀਂ ਇਸ ਵੀਡੀਓ ਨੂੰ ਵੈਰੀਫਾਈ ਕਰ ਰਹੇ ਹਾਂ ਜੀ। ਅਸੀਂ ਉਹ ਬੰਦੇ ਆਇਡੈਂਟੀਫਾਈ ਕਰ ਲਏ ਨੇ ਜੀ। ਉਹਨਾਂ ਨੂੰ ਇੱਕ ਵਾਰ ਅਸੀਂ ਥਾਣੇ ਬੁਲਾ ਕੇ, ਕਿਉਂਕਿ ਸਾਨੂੰ ਕੋਈ ਅਫੀਸ਼ੀਅਲ ਇਨਫੋਰਮੇਸ਼ਨ ਨਹੀਂ ਉਹਨਾਂ ਵੱਲੋਂ ਕਿਸੇ ਵੱਲੋਂ ਵੀ ਆਈ ਸੀ, ਜਸਟ ਇੱਕ ਇਹ ਵੀਡੀਓ ਆਈ ਆ, ਤਾਂ ਵੀਡੀਓ ਦੀ ਆਥੈਂਟਿਸਿਟੀ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ, ਪਲੱਸ ਉਹਨਾਂ ਬੰਦਿਆਂ ਨੂੰ ਵੀ ਅਸੀਂ ਬੁਲਾ ਕੇ ਇੱਕ ਵਾਰ ਸਾਰਾ ਮੈਟਰ ਵੈਰੀਫਾਈ ਕਰਾਂਗੇ ਜੀ। ਉਸ ਤੋਂ ਬਾਅਦ 'ਚ ਜਿਸ ਤਰੀਕੇ ਦੀ ਵੀ ਗੱਲਬਾਤ ਸਾਹਮਣੇ ਆਊਗੀ ਤਾਂ ਉਸ ਅਨੁਸਾਰ ਅਸੀਂ ਕਾਨੂੰਨ ਅਨੁਸਾਰ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਜੇ ਬੱਚੇ ਵਾਕਈ ਇਸ ਪਾਸੇ ਲੱਗ ਗਏ ਤਾਂ ਕਿੰਨਾ ਚੈਲੰਜ ਆ ਪੁਲਿਸ ਵਾਸਤੇ, ਸੁਸਾਇਟੀ ਵਾਸਤੇ, ਸਮਾਜ ਵਾਸਤੇ ਉਹਨਾਂ ਨੂੰ ਬਚਾਉਣਾ?
ਨਹੀਂ, ਦੇਖੋ, ਇਹ ਐਕਚੁਅਲੀ ਕਾਫੀ ਚੈਲੰਜਿੰਗ ਹੈ, ਕਿਉਂਕਿ ਇੱਕ ਜੋ ਇਹ ਡਰੱਗ ਦੀ ਪ੍ਰੋਬਲਮ ਹੈਗੀ ਹੈ, ਇਹ ਇਕੱਲੀ ਪੁਲਿਸ ਜਾਂ ਇੱਕ ਤਰਫਾ ਅਪਰੋਚ ਨਹੀਂ ਹੈ, ਮਲਟੀ ਪ੍ਰੋਂਗ ਅਪਰੋਚ ਚਾਹੀਦੀ ਹੈ ਇਹਦੇ ਵਾਸਤੇ। ਇਹਦੇ ਵਾਸਤੇ ਸਾਨੂੰ ਹੈਲਥ ਸਿਸਟਮ ਵੀ ਹੈ ਤੇ ਪੁਲਿਸ ਨੇ ਚਲੋ ਆਪਣਾ ਕਰਨਾ ਹੀ ਹੈ ਕੰਮ, ਅਦਰਵਾਈਜ਼ ਪਬਲਿਕ ਦੀ ਸਪੋਰਟ ਵੀ ਚਾਹੀਦੀ ਹੈ। ਤਾਂ ਅਗਰ ਇਹ ਸਾਰੇ ਰਲ ਮਿਲ ਕੇ, ਪਬਲਿਕ ਹੈ, ਹੈਲਥ ਸਿਸਟਮ ਹੈ, ਜਾਂ ਸਾਰਿਆਂ ਦਾ ਰਲ ਮਿਲ ਕੇ ਸਾਥ ਇਕੱਠੇ ਹੋ ਕੇ ਕਰਨਗੇ, ਤਾਂ ਇਸ ਚੀਜ਼ ਦਾ ਜ਼ਰੂਰ ਮਤਲਬ ਹੱਲ ਹੋ ਸਕਦਾ ਹੈ।
ਡਾਕਟਰ ਸਾਹਿਬ, ਜਿਵੇਂ ਕੁੱਟਮਾਰ ਕਰ ਰਹੇ ਬੱਚਿਆਂ ਦੀ, ਇਹਨੂੰ ਤੁਸੀਂ ਕਿੰਨਾ ਕੁ ਜਾਇਜ਼ ਸਮਝਦੇ ਹੋ? ਲੱਗਦਾ ਨਹੀਂ ਪੁਲਿਸ ਨੂੰ ਸ਼ਿਕਾਇਤ ਉਹਨਾਂ ਨੂੰ ਕਰਨੀ ਚਾਹੀਦੀ ਸੀ?
ਦੇਖੋ, ਇਹੀ ਅਸੀਂ ਅੱਗੇ ਵੀ ਅਪੀਲ ਕਰਦੇ, ਮੈਂ ਤੁਹਾਡੇ ਰਾਹੀਂ ਅੱਗੇ ਮੀਡੀਅਮ ਰਾਹੀਂ ਫਿਰ ਵੀ ਪਬਲਿਕ ਨੂੰ ਅਪੀਲ ਕਰਨਾ ਚਾਹੁੰਦਾ ਕਿ ਅਗਰ ਕਿਸੇ ਤਰੀਕੇ ਦੀ ਵੀ ਗੱਲਬਾਤ ਪਬਲਿਕ ਨੂੰ ਸਾਹਮਣੇ ਆਉਂਦੀ ਹੈ ਵੀ ਕੋਈ ਅਗਰ ਕੋਈ ਗੈਰ ਕਾਨੂੰਨੀ ਕੰਮ 'ਚ ਕੋਈ ਬੰਦਾ ਇਨਵੋਲਵਡ ਹੈ, ਕੋਈ ਵੀ ਹੈਗਾ, ਤਾਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਿਆ ਜਾਵੇ। ਇਮੀਡੀਏਟਲੀ ਉੱਥੇ ਨੀਅਰੈਸਟ ਜਾਂ ਜੋ ਵੀ ਨੀਅਰੈਸਟ ਪੁਲਿਸ ਸਟੇਸ਼ਨ ਹੈਗਾ, ਉੱਥੇ ਇਨਫੋਰਮ ਕਰ ਦਿੱਤਾ ਜਾਵੇ। ਕੰਟਰੋਲ ਦੇ ਨੰਬਰਸ ਨੇ ਥਾਂ ਹਰ ਜਗ੍ਹਾ ਪਬਲਿਸਾਈਜ਼ ਨੇ, ਉੱਥੇ ਇਨਫੋਰਮ ਕਰ ਦਿੱਤਾ ਜਾਵੇ ਤਾਂ ਜੋ ਪੁਲਿਸ ਆ ਕੇ ਫਿਰ ਕਾਰਵਾਈ ਕਰਦੇ। ਆਪਣੇ ਆਪਣੇ ਹੱਥ 'ਚ ਨਾ ਕਾਨੂੰਨ ਨੂੰ, ਕੱਲ੍ਹ ਨੂੰ ਫਿਰ ਇਸ ਤਰੀਕੇ ਦੀ ਅਗਰ ਗੱਲਬਾਤ ਹੋ ਜਾਂਦੀ ਹੈ, ਫਿਰ ਉਹ ਸਾਰਿਆਂ ਲਈ ਪ੍ਰੋਬਲਮ ਹੋ ਜਾਂਦੀ ਹੈ ਜੀ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।